ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਲੋਕ ਪਰੇਸ਼ਾਨ ਹੋ ਗਏ ਨੇ ਤੇ ਉਹਨਾਂ ਨੂੰ ਧਰਨਾ ਲਗਾਉਣ ਦੇ ਲਈ ਮਜਬੂਰ ਹੋਣਾ ਪਿਆ ਹੈ। ਤੇ ਦੁਕਾਨਦਾਰਾਂ ਨੇ ਬਠਿੰਡਾ ਦੇ ਰਾਮਾ ਮੰਡੀ ਦੇ ਵਿੱਚ ਚੋਰੀਆਂ ਤੋਂ ਤੰਗ ਪਰੇਸ਼ਾਨ ਹੋ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਜ਼ਾਹਰ ਕਰਦੇ ਹੋਏ ਇੱਕ ਧਰਨਾ ਲਗਾਇਆ ਤੇ ਇਸ ਮੌਕੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਉਹਨਾਂ ਦੁਕਾਨਦਾਰਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਵੱਲੋਂ ਚੋਰਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਉਂ ਹੀ ਚੋਰ ਟਰੇਸ ਹੋ ਜਾਣਗੇ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਉਹ ਲੋਕਾਂ ਦੇ ਐਡੇ ਹੌਸਲੇ ਬੁਲੰਦ ਨੇ ਕਿ ਉਹ ਲਗਾਤਾਰ ਛੇ-ਛੇ ਦੁਕਾਨਾਂ ਦੇ ਤਾਲੇ ਤੋੜਦੇ ਆ। ਸ਼ਰੇਆਮ ਜਿੱਦੇ ਚੋਰੀ ਦੀ ਗੱਲ ਸੁਣਦੇ ਆ, ਅਖੇ ਜੀ ਪੰਜ ਦੁਕਾਨਾਂ ਦੇ ਤਾਲੇ ਟੁੱਟ ਗਏ, ਚਾਰ ਦੁਕਾਨਾਂ ਦੇ ਤਾਲੇ ਟੁੱਟ ਗਏ। ਉਦੋਂ ਬੜਾ ਦੁੱਖ ਹੁੰਦਾ ਹੈ ਕਿ ਲੋਕਾਂ ਨਾਲ ਇੰਨੀ ਘਿਨਾਉਣੀ ਹਰਕਤ ਹੋ ਰਹੀ ਹੈ। ਉਹਨਾਂ ਦੇ ਮਿਹਨਤ ਦੀ ਕਮਾਈ, ਉਹਨਾਂ ਨੇ ਦਿਨੇ ਮਿਹਨਤ ਕਰਕੇ ਰਾਤ ਨੂੰ ਆਪਣੇ ਬੱਚਿਆਂ ਦੇ ਵਿੱਚ ਸੌਣਾ ਹੁੰਦਾ ਹੈ, ਤੜਕੇ ਆ ਕੇ ਰੱਬ ਦਾ ਨਾਮ ਲੈ ਕੇ ਫੇਰ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਹੁੰਦਾ ਹੈ। ਲੇਕਿਨ ਜਦੋਂ ਸਵੇਰ ਉੱਠਦੇ ਆ, ਉਦੋਂ ਪਤਾ ਲੱਗਦਾ ਹੈ ਕਿ ਇਹਦੀ ਦੁਕਾਨ ਦਾ ਤਾਲਾ ਟੁੱਟ ਗਿਆ।
ਦੇਖੋ ਜੀ, ਮੈਂ ਪਹਿਲਾਂ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਮੌਕਾ ਦੇਖਣਾ ਜ਼ਰੂਰੀ ਸਮਝਦਾ ਸੀਗਾ, ਤਾਂ ਜੇ ਤੁਹਾਨੂੰ ਲੱਗੇ ਕਿ ਮੈਂ ਗਲਤ ਕੀਤਾ ਤਾਂ ਉਹਦੇ ਲਈ ਮੈਂ ਮਾਫੀ ਮੰਗਦਾ। ਪਰ ਮੇਰੇ ਹਿਸਾਬ ਨਾਲ ਆਪਾਂ ਇੱਥੇ ਬੈਠੇ ਆ, ਠੀਕ ਹੈ ਜੀ, ਆਪਣਾ ਹੱਕ ਹੈਗਾ ਵੀ ਆਪਾਂ ਨੂੰ ਲੱਗਦਾ ਕਿ ਆਪਣੇ ਨਾਲ ਇਨਸਾਫ ਨਹੀਂ ਹੋ ਰਿਹਾ ਤਾਂ ਆਪਾਂ ਬੈਠੇ ਆ। ਮੇਰਾ ਕੰਮ ਇਨਸਾਫ ਦਿਵਾਉਣਾ ਸੀ, ਤਾਂ ਮੈਂ ਪਹਿਲਾਂ ਮੌਕਾ ਦੇਖਿਆ ਵੀ ਮੈਂ ਦੇਖਾਂ ਹੋਇਆ ਕੀ ਹੈ, ਚੋਰੀ ਕਿੱਥੇ ਹੋਈ ਹੈ, ਕਿਵੇਂ ਹੋਈ ਹੈ, ਤੇ ਉਸ ਹਿਸਾਬ ਨਾਲ ਆਪਾਂ ਅੱਗੇ ਪਲਾਨ ਕਰੀਏ। ਜਿਹੜੀ ਗੱਲ ਅੱਜ ਕੱਲ ਰਾਤ ਦੀ ਚੋਰੀ ਦੀ ਹੈ ਜੀ, ਇੱਕ ਥਾਂ ਤੇ ਆਪਾਂ ਨੂੰ ਵੀਡੀਓ ਮਿਲੀ ਹੈ। ਵੀਡੀਓ 'ਚ ਦੇਖੋ ਸ਼ਕਲ ਨਹੀਂ ਕਲੀਅਰ ਆਂਦੀ, ਰਾਤ ਦਾ ਸਮਾਂ ਹੈਗਾ, ਪਰ ਸਾਨੂੰ ਫੇਰ ਵੀ ਹਾਵ ਭਾਵ ਜਾਂ ਬੰਦੇ ਦੇ ਤੁਰਨ ਤੋਂ ਮਾੜਾ ਮੋਟਾ ਲੱਗ ਜਾਂਦਾ ਹੁੰਦਾ ਵੀ ਬੰਦਾ ਕਿੱਥੋਂ ਦਾ ਰਹਿਣ ਵਾਲਾ, ਕਿਵੇਂ ਹੈ, ਆਈਡੀਆ ਲੱਗ ਜਾਂਦਾ ਹੈ, ਅਸੀਂ ਉਹ ਤੇ ਕੰਮ ਕਰਾਂਗੇ। ਜਿਹੜੀ ਗੱਲ ਹੈਗੀ ਹੈ ਜੀ ਪਰਚੇ ਦੀ, ਪਰਚਾ ਹੋ ਜਾਊਗਾ। ਤੁਸੀਂ ਆਪਣਾ ਸਾਰਾ ਸਮਾਨ ਜੋ ਵੀ ਤੁਹਾਡਾ ਚੋਰੀ ਹੋਇਆ, ਇੱਕ ਬਿੱਲ ਲੈ ਲਓ, ਸਾਨੂੰ ਬਿੱਲ ਲਾਉਣਾ ਜ਼ਰੂਰੀ ਹੁੰਦਾ ਜੀ, ਬਿੱਲ ਲਾ ਕੇ ਸਾਨੂੰ ਜਮ੍ਹਾਂ ਕਰਾ ਦਿਓ, ਠੀਕ ਹੈ ਜੀ। ਚੋਰੀ ਦਾ ਪਰਚਾ, ਪਰਚੇ 'ਚ ਕੋਈ ਦਿੱਕਤ ਨਹੀਂ ਹੈਗੀ, ਇਹ ਤੁਸੀਂ ਮਨ 'ਚੋਂ ਕੱਢ ਦਿਓ ਕਿ ਪਤਾ ਨਹੀਂ ਪੁਲਿਸ ਪਰਚਾ ਨਹੀਂ ਦਰਜ ਕਰਦੀ, ਪਹਿਲੀ ਗੱਲ ਜੀ। ਦੂਜੀ ਗੱਲ, ਜਿੰਨਾ ਸਾਡਾ ਜ਼ੋਰ ਲੱਗਦਾ ਜੀ, ਹੁਣ ਚਲੋ ਇਹਨਾਂ ਨੇ ਕਿਹਾ ਕਿ ਪਿਛਲੇ 10 ਦਿਨਾਂ 'ਚ ਵੀ ਚੋਰੀਆਂ ਬਹੁਤ ਹੋਈਆਂ, ਮੈਂ ਮੰਨਦਾ ਜੀ ਚੋਰੀਆਂ ਹੋਈਆਂ ਹੋਣਗੀਆਂ, ਮੈਂ ਮਨਾ ਨਹੀਂ ਕਰੂੰਗਾ, ਪਰ ਪਿਛਲੇ 10 ਦਿਨਾਂ 'ਚ ਜਦੋਂ ਦਾ ਮੈਂ ਆਇਆ ਅਸੀਂ ਬੰਦੇ ਫੜੇ ਵੀ ਬਹੁਤ ਹੈ। ਮੋਟਰਸਾਈਕਲ ਚੋਰ ਅਸੀਂ ਫੜ ਕੇ ਜੇਲ੍ਹ 'ਚ ਦਿੱਤੇ ਨੇ, ਇੱਕ ਇੱਥੇ ਖੋਹ ਕਰਦਾ ਸੀ ਬੰਦਾ, ਉਹਨੂੰ ਫੜ ਕੇ ਅਸੀਂ ਜੇਲ੍ਹ 'ਚ ਦਿੱਤਾ ਹੈਗਾ। ਮਾਨਸਾ ਤੱਕ ਅਸੀਂ ਜਾ ਕੇ ਰੇਡ ਕਰਕੇ ਆਏ ਹਾਂ, ਜੈਪੁਰ ਤੱਕ ਜਾ ਕੇ ਅਸੀਂ ਰੇਡ ਕਰਕੇ ਆਏ ਹਾਂ ਬੰਦੇ, ਠੀਕ ਹੈ ਜੀ। ਤਾਂ ਇਹੋ ਜੀ ਗੱਲ ਨਹੀਂ ਹੈਗੀ ਕਿ ਅਸੀਂ ਐਫਰਟ ਨਹੀਂ ਪਾਉਂਦੇ।
ਫੇਰ ਜੀ ਜਿਵੇਂ ਇਹਨਾਂ ਨੇ ਕਿਹਾ ਜੀ ਨਫਰੀ ਦੀ, ਦੇਖੋ ਨਫਰੀ ਦਾ ਕੋਈ ਹੱਲ ਨਹੀਂ ਹੈਗਾ ਜੀ। ਨਫਰੀ ਜਿੰਨੀ ਲੱਗ ਜੇ ਉਨੀ ਘੱਟ ਹੁੰਦੀ ਹੈ। ਤਾਂ ਜੋ ਆਪਾਂ ਨੂੰ ਨਫਰੀ ਮਿਲੀ ਹੋਈ ਹੈ, ਆਪਾਂ ਉਸੇ ਨਾਲ ਹੀ ਕੰਮ ਕਰਾਂਗੇ, ਜੋਰਾਂ ਜੋਰਾਂ ਨਾਲ ਕੰਮ ਕਰਾਂਗੇ। ਕੋਈ ਇਹੋ ਜਿਹੀ ਦਿੱਕਤ ਤੁਹਾਨੂੰ ਲੱਗੂਗੀ ਨਹੀਂ। ਜਿਹੜੀਆਂ ਤੁਹਾਡੀਆਂ ਦਰਖਾਸਤਾਂ ਨੇ, ਦਰਖਾਸਤਾਂ ਤੇ ਵੀ ਕੰਮ ਹੋਊਗਾ, ਉਹ 'ਚ ਵੀ ਤੁਹਾਨੂੰ ਦਿੱਕਤ ਨਹੀਂ ਆਉਂਦੀ। ਪਰ ਹੁਣ ਮੇਰੀ ਬੇਨਤੀ ਇਹ ਹੈ ਕਿ ਜਿਹੜੀ ਇਹ ਚੋਰੀ ਹੋਈ ਹੈ, ਸਾਨੂੰ ਦੇਖੋ ਸਮਾਂ ਲੱਗੂ ਥੋੜਾ ਜਿਹਾ ਟਰੇਸ ਕਰਨ 'ਚ, ਕਿਉਂਕਿ ਸਾਡੇ ਕੋਲ ਕੁਝ ਨਹੀਂਗਾ। ਇੱਕ ਸੀਸੀਟੀਵੀ ਕੈਮਰਾ ਹੈਗਾ ਜਿਹ 'ਚ ਕਿ ਕੋਈ ਵੀਡੀਓ ਕਲੀਅਰ ਨਹੀਂ ਆਉਂਦੀ, ਪਤਾ ਲੱਗਦਾ ਬੰਦੇ ਦਾ ਕੌਣ ਹੈ ਇਹ ਨਹੀਂ ਪਤਾ ਲੱਗਦਾ। ਤਾਂ ਸਾਨੂੰ ਥੋੜਾ ਜਿਹਾ ਸਮਾਂ ਲੱਗੂਗਾ, ਉਹ ਸਾਨੂੰ ਤੁਸੀਂ ਸਮਾਂ ਦਿਓ। ਇਹ ਚੋਰੀ ਅਸੀਂ ਜਿਹੜੀ ਚਾਰ ਥਾਵਾਂ ਤੇ ਹੋਈ ਹੈ ਚੋਰੀ, ਇਹ ਟਰੇਸ ਕਰਾਂਗੇ, ਪਰਚਾ ਦੇ ਕੇ ਉਹ ਬੰਦੇ ਨੂੰ ਜੇਲ੍ਹ ਭੇਜਾਂਗੇ, ਨਾਲੇ ਉਹ ਤੋਂ ਰਿਕਵਰੀ ਕਰਾਂਗੇ।
ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਕਈ ਦੁਕਾਨਾਂ ਦੇ ਤਾਲੇ ਰਾਮਾ ਮੰਡੀ ਦੇ ਵਿੱਚ ਚੋਰਾਂ ਵੱਲੋਂ ਤੋੜੇ ਗਏ ਸੀ ਤੇ ਬੀਤੀ ਰਾਤ ਵੀ ਇੱਕ ਦੁਕਾਨ ਤੇ ਚੋਰੀ ਹੋਈ ਹੈ, ਜਿਸ ਦੇ ਰੋਸ ਵਜੋਂ ਦੁਕਾਨਦਾਰਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਸੀ ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ। Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।